ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ pardeshikkhabhran ਸੁਣੋ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਅੱਜ ਸ਼ਾਮ ਰਾਸ਼ਟਰਪਤੀ ਭਵਨ ਵਿਖੇ ਨਾਮਜ਼ਦ ਪ੍ਰਧਾਨ ਮੰਤਰੀ ਨਿਯੁਕਤ ਨਰਿੰਦਰ modi ਅਤੇ ਉਨ੍ਹਾਂ ਦੇ ਮੰਤਰੀ ਮੰਡਲ ਨੂੰ ਅਹੁਦੇ ਅਤੇ ਭੇਦ ਗੁਪਤ ਰੱਖਣ ਦੀ ਸਹੁੰ ਚੁਕਾਉਣਗੇ। ਰਾਸ਼ਟਰਪਤੀ ਨੇ ਸ੍ਰੀ modi ਨੂੰ ਸਰਕਾਰ ਗਠਨ ਦਾ ਸੱਦਾ ਦਿੱਤਾ ਸੀ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਸ੍ਰੀ modi ਨੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨਾਲ ਮੁਲਾਕਾਤ ਕੀਤੀ ਸੀ ਅਤੇ ਸਰਕਾਰ ਦੇ ਗਠਨ ਦਾ ਦਾਅਵਾ ਪੇਸ਼ ਕੀਤਾ। ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਦੀ ਅਗਵਾਈ ਹੇਠ ਰਾਸ਼ਟਰੀ ਜਮਹੂਰੀ ਗੱਠਜੋੜ ਐਨ ਡੀ ਏ ਦੇ ਵਫਦ ਨੇ ਰਾਸ਼ਟਰਪਤੀ ਨਾਲ ਮੁਲਾਕਾਤ ਕਰਕੇ ਸ੍ਰੀ modi ਨੂੰ ਬੀਜੇਪੀ ਸੰਸਦੀ ਦਲ ਦਾ ਨੇਤਾ ਚੁਣੇ ਜਾਣ ਬਾਰੇ ਇਕ ਪੱਤਰ ਸੌਂਪਿਆ। ਜ਼ਿਕਰਯੋਗ ਐ ਕਿ ਸਹੁੰ ਚੁੱਕ ਸਮਾਗਮ ਲਈ ਕਈ ਗੁਆਂਢੀ ਮੁਲਕਾਂ ਦੇ ਨੇਤਾਵਾਂ ਨੂੰ ਵੀ ਸੱਦਾ ਦਿੱਤਾ ਗਿਐ। ਵਿਦੇਸ਼ ਮੰਤਰਾਲੇ ਨੇ ਦਸਿਐ ਕਿ ਸ਼੍ਰੀਲੰਕਾ ਦੇ ਰਾਸ਼ਟਰਪਤੀ ਰੋਨਲ ਵਿਕਰਮਸਿੰਘੇ, ਮਾਲਦੀਵ ਦੇ ਰਾਸ਼ਟਰਪਤੀ ਮੁਹੰਮਦ ਮੁਇੱਜ਼ੂ, ਸੇਸ਼ੇਲਸ ਦੇ ਉਪ ਰਾਸ਼ਟਰਪਤੀ ਅਹਿਮਦ ਅਫੀਫ ਅਤੇ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਸਹੁੰ ਚੁੱਕ ਸਮਾਗਮ 'ਚ ਹਿੱਸਾ ਲੈਣ ਵਾਲਿਆਂ 'ਚ ਸ਼ਾਮਲ ਨੇ। delhi ਪੁਲਿਸ ਨੇ ਸਹੁੰ ਚੁੱਕ ਸਮਾਗਮ ਦੇ ਮੱਦੇਨਜ਼ਰ ਸੁਰੱਖਿਆ ਦੇ ਸਖ਼ਤ ਇੰਤਜ਼ਾਮ ਕੀਤੇ ਨੇ। akashvani ਇਸ ਸਮਾਗਮ ਦਾ ਸਿੱਧਾ ਪ੍ਰਸਾਰਣ ਕਰੇਗਾ। ਇਹ ਪ੍ਰਸਾਰਣ delhi ਦੇ F M Gold, Indraprastha Akashvani live news channel ਤੇ YouTube channel ਤੇ ਸ਼ਾਮ ਛੇ ਵੱਜ ਕੇ ਪੰਤਾਲੀ ਮਿੰਟ ਤੋਂ ਉਪਲਬਧ ਹੋਵੇਗਾ। ਕਾਂਗਰਸ ਦੀ ਸੀਨੀਅਰ ਨੇਤਾ ਸੋਨੀਆ ਗਾਂਧੀ ਨੂੰ ਸਰਬਸੰਮਤੀ ਨਾਲ ਕਾਂਗਰਸ ਸੰਸਦੀ ਦਲ ਦਾ ਪ੍ਰਧਾਨ ਚੁਣ ਲਿਆ ਗਿਐ। ਪਾਰਟੀ ਆਗੂ ਰਾਜੀਵ ਸ਼ੁਕਲਾ ਨੇ ਕਿਹਾ ਕਿ ਸ਼੍ਰੀਮਤੀ ਸੋਨੀਆ ਗਾਂਧੀ ਨੇ ਇਹ ਅਹੁਦਾ ਸਵੀਕਾਰ ਕਰ ਲਿਐ। ਇਸ ਤੋਂ ਪਹਿਲਾਂ ਕਾਂਗਰਸ ਵਰਕਿੰਗ ਕਮੇਟੀ ਨੇ ਸਰਬਸਹਿਮਤੀ ਨਾਲ ਇਕ ਮਤਾ ਪਾਸ ਕਰਕੇ ਸੀਨੀਅਰ ਪਾਰਟੀ ਆਗੂ ਰਾਹੁਲ ਗਾਂਧੀ ਨੂੰ ਲੋਕ ਸਭਾ 'ਚ ਵਿਰੋਧੀ ਧਿਰ ਦੇ ਆਗੂ ਦੀ ਭੂਮਿਕਾ ਨਿਭਾਉਣ ਦੀ ਬੇਨਤੀ ਕੀਤੀ ਸੀ। ਵਰਕਿੰਗ ਕਮੇਟੀ ਨੇ ਕਿਹਾ ਕਿ ਰਾਹੁਲ ਗਾਂਧੀ ਦੀ ਅਗਵਾਈ 'ਚ ਕਾਂਗਰਸ ਇਕ ਮਜ਼ਬੂਤ ਤੇ ਚੌਕਸ ਵਿਰੋਧੀ ਧਿਰ ਦੀ ਭੂਮਿਕਾ ਨਿਭਾਏਗੀ। ਦੇਸ਼ ਵਿਚ ਸਾਲ ਅਠਾਰਾਂ ਸੌ ਬਹੱਤਰ ਵਿਚ ਬਣੇ ਤਿੰਨ ਅਪਰਾਧਿਕ ਕਾਨੂੰਨਾਂ ਦੀ ਥਾਂ ਕੇਂਦਰ ਸਰਕਾਰ ਵੱਲੋਂ ਹੁਣ ਮੌਜੂਦਾ ਸਮੇਂ ਮੁਤਾਬਕ ਬਣਾਏ ਗਏ ਇਹ ਨਵੇਂ ਕਾਨੂੰਨ ਪਹਿਲੀ ਜੁਲਾਈ ਤੋਂ ਲਾਗੂ ਹੋ ਜਾਣਗੇ। ਇਨ੍ਹਾਂ ਵਿਚ ਔਰਤਾਂ ਤੇ ਬੱਚਿਆਂ ਪ੍ਰਤੀ ਜੁਰਮਾਂ ਤੇ ਖਾਸ ਨਜ਼ਰ ਰੱਖੀ ਗਈ ਐ। ਜਿਨਸੀ ਜੁਰਮਾਂ ਨਾਲ ਨਜਿੱਠਣ ਲਈ ਔਰਤਾਂ ਤੇ ਬੱਚਿਆਂ ਪ੍ਰਤੀ ਅਪਰਾਧ ਨਾਂ ਦਾ ਇਕ ਨਵਾਂ ਅਧਿਆਇ ਸ਼ਾਮਲ ਕੀਤਾ ਗਿਐ। ਕਾਨੂੰਨ ਖੇਤਰ ਨਾਲ ਜੁੜੇ ਮਾਹਰ ਇਨ੍ਹਾਂ ਕਾਨੂੰਨਾਂ ਨੂੰ ਕਾਫੀ ਫਾਇਦੇਮੰਦ ਦੱਸਦੇ ਨੇ।
Doctor Sunil Malhan, P H D law. ਤਿੰਨ ਕਾਨੂੰਨ ਬਣੇ ਨੇ ਨਵੇਂ ਔਰ ਇਹਨਾਂ 'ਚ ਮੋਟਾ ਮੋਟਾ ਬਦਲਾਅ ਮੈਂ ਤੁਹਾਨੂੰ ਦੱਸ ਦਿੰਦਾ। ਪਹਿਲਾਂ ਜਿਵੇਂ ਤਿੰਨ ਸੌ ਚਾਰ 'ਚ ਰੋਡ ਐਕਸੀਡੈਂਟ ਵਾਸਤੇ ਹੁੰਦੀ ਸੀ ਤੇ ਪੁਲਿਸ ਵਾਲੇ ਹੀ ਆਪਣੇ ਮੁਚੱਲਕੇ ਤੇ ਜ਼ਮਾਨਤ ਦੇ ਦਿੰਦੇ ਸੀ। ਹੁਣ ਜੇ ਤੁਸੀਂ ਹਿੱਟ ਐਂਡ ਰਨ ਕੀਤਾ, ਤੁਸੀਂ ਉਸ ਤੋਂ ਬਾਅਦ ਫੜੇ ਜਾਓਗੇ ਤੇ ਤੁਹਾਡੇ ਤੇ ਦਸ ਸਾਲ ਦੀ ਕੈਦ ਹੋਏਗੀ। ਐਕਸੀਡੈਂਟ ਕਰਕੇ ਚਾਹੇ ਨਾ ਹੋਵੇ, ਪਰ ਭੱਜਣ ਕਰਕੇ ਜ਼ਰੂਰ ਹੋਏਗੀ। ਜ਼ਮਾਨਤ ਵੀ ਔਖੀ ਮਿਲੇਗੀ ਤੁਹਾਨੂੰ। ਦੂਸਰੇ ਮੈਂ ਤੁਹਾਨੂੰ ਤਰੀਕਾ ਦੱਸਦਾ ਕਿ ਪਹਿਲਾਂ ਤੇ ਪੀਓ ਦੀ ਕਾਰਵਾਈ ਜਦੋਂ ਹੁੰਦੀ ਸੀ, ਬੰਦਾ ਪੇਸ਼ ਫੇਰ ਵੀ ਨਹੀਂ ਸੀ ਹੁੰਦਾ, ਜਿਹਨੂੰ ਆਪਾਂ ਇਸ਼ਤਿਹਾਰੀ ਮੁਲਜ਼ਮ ਕਹਿੰਦੇ ਆ, ਤੇ ਕੇਸ ਨੂੰ ਸਾਈਨ ਡਾਈ ਕਰਕੇ ਨੁੱਕਰੇ ਰੱਖ ਦਿੱਤਾ ਜਾਂਦਾ ਸੀ ਕਿ ਜਦੋਂ ਬੰਦਾ ਫੜਿਆ ਜਾਏਗਾ ਉਸ ਵੇਲੇ ਕੇਸ ਦੁਬਾਰਾ ਖੋਲਾਂਗੇ। ਪਰ ਹੁਣ ਜਿਹੜੀ ਨਵੀਂ ਭਾਰਤੀ ਨਿਆਂ ਸੰਹਿਤਾ ਔਰ ਭਾਰਤੀ ਸੁਰੱਖਿਆ ਅਧਿਨਿਯਮ ਹੈ, ਉਹਦੇ ਮੁਤਾਬਕ ਜੇ ਤੁਸੀਂ ਪੀਓ ਡਿਕਲੇਅਰ ਹੋ ਗਏ ਹੋ ਤੇ ਕੋਰਟ ਤੁਹਾਡੀ ਪਬਲੀਕੇਸ਼ਨ ਦੇ ਤੇ ਇੱਕ ਤੁਹਾਡੇ ਨੋਟਿਸ ਕੱਢੇਗੀ ਤੀਹ ਦਿਨ ਦੀ ਵੈਲਿਡਿਟੀ ਵਾਲਾ, ਔਰ ਜੇ ਤੀਹ ਡੇਜ਼ ਤੱਕ ਤੁਸੀਂ ਨਹੀਂ ਆਉਂਦੇ ਕੋਰਟ ਦੇ ਵਿੱਚ ਤੇ ਤੁਹਾਡੇ ਖਿਲਾਫ ਅਗਲੀ ਕਾਰਵਾਈ ਸ਼ੁਰੂ ਕਰਤੀ ਜਾਏਗੀ।
ਮੈਂ ਮੋਗਾ ਤੋਂ ਤਜਿੰਦਰ ਸਿੰਘ ਬੋਲ ਰਿਹਾ। ਨਿਸ਼ਚਿਤ ਸਮੇਂ ਦੇ ਅੰਦਰ ਇਨਸਾਫ ਮਿਲ ਸਕੇਗਾ ਲੋਕਾਂ ਨੂੰ ਇਹਨਾਂ ਕਾਨੂੰਨਾਂ ਦੇ ਆਉਣ ਕਰਕੇ। ਤੇ ਵੱਡੀ ਗੱਲ ਇਹ ਹੈ ਕਿ ਇਹ ਕਾਨੂੰਨ ਜਿਹੜੇ ਆ ਇਸ ਮਕਸਦ ਨੂੰ ਮੁੱਖ ਰੱਖ ਕੇ ਬਣਾਏ ਗਏ ਕਿ ਸਜ਼ਾ ਦੀ ਬਜਾਏ ਇਨਸਾਫ ਤੇ ਕੇਂਦਰਿਤ ਹੋਇਆ ਜਾਵੇ। ਜਿਹੜੇ ਰੇਪ ਵਰਗੇ ਕੇਸ ਹੈਗੇ ਆ ਜਾਂ ਹੋਰ ਇਹੋ ਜਿਹੇ ਗੰਭੀਰ ਕੇਸ ਹੈਗੇ ਆ, ਉਹਦੇ ਚ ਮਹਿਲਾਵਾਂ ਜਿਹੜੀਆਂ ਜਾਂ ਆਮ ਪ੍ਰਭਾਵਿਤ ਲੋਕ ਆ, ਉਹ ਅੱਗੇ ਨਹੀਂ ਆਉਂਦੇਗੇ। ਸੋ ਇਹਨਾਂ ਕਾਨੂੰਨਾਂ ਦੇ ਆਉਣ ਦੇ ਨਾਲ ਜਦੋਂ ਵੀ ਇਹੋ ਜਿਹੇ ਰੇਪ ਵਰਗੇ ਕੇਸ ਚੱਲਣਗੇ ਤਾਂ ਉਹਦੇ ਵਿੱਚ ਮੀਡੀਆ ਦੇ ਵਿੱਚ ਪ੍ਰਕਾਸ਼ਨ ਜਿਹੜਾ ਹੈਗਾ ਉਸ ਨੂੰ ਰੋਕਣ ਦਾ ਜਿਹੜਾ ਪ੍ਰਾਵਧਾਨ ਕੀਤਾ ਗਿਆ ਹੈਗਾ। ਪ੍ਰਕਾਸ਼ਨ ਦੇ ਵਿੱਚ ਇਹ ਚੀਜ਼ਾਂ ਨਹੀਂ ਜਾਣਗੀਆਂ ਤਾਂ ਵਧੇਰੇ ਔਰਤਾਂ ਜਿਹੜੀਆਂ ਹੈਗੀਆਂ ਉਹ ਇਨਸਾਫ ਲੈਣ ਲਈ ਅੱਗੇ ਆਉਣਗੀਆਂ ਤੇ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਸਜ਼ਾਵਾਂ ਮਿਲ ਸਕਣਗੀਆਂ।
Punjab ਦੇ ਲੋਕਾਂ ਦੀ ਸਹੂਲਤ ਲਈ ਐਸਐਚਓਜ਼ ਤੋਂ ਲੈ ਕੇ ਸੀਨੀਅਰ ਅਧਿਕਾਰੀਆਂ ਨੂੰ ਹੁਣ ਰੋਜ਼ਾਨਾ ਗਿਆਰਾਂ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਆਪਣੇ ਦਫ਼ਤਰਾਂ 'ਚ ਬੈਠਣਾ ਹੋਵੇਗਾ। ਇਸ ਉਪਰਾਲੇ ਦੇ ਆਧਾਰ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਣਗੀਆਂ। ਇਸ ਸਬੰਧੀ ਹੁਕਮ punjab ਪੁਲਿਸ ਮੁਖੀ ਗੌਰਵ ਯਾਦਵ ਵੱਲੋਂ ਦਿੱਤੇ ਗਏ ਨੇ। ਉਨ੍ਹਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਤੇ ਪੋਸਟ ਕਰਕੇ ਇਹ ਜਾਣਕਾਰੀ ਦਿੱਤੀ ਐ। ਲੋਕਾਂ ਵੱਲੋਂ ਆ ਰਹੀਆਂ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕਰਨ ਵਾਸਤੇ ਪੁਲਿਸ ਮੁਖੀ ਵੱਲੋਂ ਇਹ ਫੈਸਲਾ ਲਿਆ ਗਿਐ। ਇਹ ਹੁਕਮ D G P, I G P, D I G, police ਕਮਿਸ਼ਨਰਾਂ ਅਤੇ S S P, sub divisional D S P ਤੇ ਸਾਰੀਆਂ ਰੇਂਜਾਂ ਦੇ ਐਸਐਚਓਜ਼ ਤੇ ਲਾਗੂ ਹੋਣਗੇ। ਇਹ ਹੁਕਮ ਸਾਰੇ ਕੰਮਕਾਜੀ ਦਿਨਾਂ ਤੇ ਵੀ ਲਾਗੂ ਹੋਵੇਗਾ। ਪੁਲਿਸ ਮੁਖੀ ਨੇ ਸਪਸ਼ਟ ਕੀਤਾ ਕਿ ਸਾਰਿਆਂ ਨੂੰ ਇਨ੍ਹਾਂ ਹੁਕਮਾਂ ਦੀ ਪਾਲਣਾ ਕਰਨੀ ਹੋਵੇਗੀ। ਫਰੀਦਕੋਟ ਦੀ ਸਿਫਤ ਕੌਰ ਸਮਰਾ ਨੇ ਜਰਮਨੀ ਦੇ ਸ਼ਹਿਰ ਮਿਊਨਿਖ ਵਿਖੇ ਚੱਲ ਰਹੇ ਸੀਨੀਅਰ ਵਰਲਡ ਕੱਪ 'ਚ ਸ਼ਾਨਦਾਰ ਪ੍ਰਦਰਸ਼ਨ ਕਰਕੇ ਕਾਂਸੀ ਦਾ ਤਮਗਾ ਜਿੱਤਿਆ। ਇਸ ਜਿੱਤ ਨਾਲ ਉਸਨੇ ਫਰੀਦਕੋਟ, punjab ਤੇ ਦੇਸ਼ ਦਾ ਨਾਂ ਇਕ ਵਾਰ ਫੇਰ ਦੇਸ਼ ਦੁਨੀਆ ਅੰਦਰ ਰੌਸ਼ਨ ਕੀਤਾ। ਤੇ ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।